ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸਾਡੀ ਸੰਗਤ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਲੈ ਕੇ ਆ ਰਹੀ ਹੈ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੀ ਸਿੱਖ ਸੰਗਤ ਵੱਲੋਂ ਇੱਕ ਹੱਥ ਜੋੜ ਕੇ ਅਪੀਲ ਕਰਦੇ ਹਾਂ ਟੋਲ ਪਲਾਜ਼ੇ ਵਾਲੇ ਵੀਰਾਂ ਨੂੰ ਤੇ ਪ੍ਰਸ਼ਾਸਨ ਅਧਿਕਾਰੀਆਂ ਨੂੰ। ਇਹ ਸਿੰਘ ਸਾਢੇ ਤਿੰਨ ਸੌ ਕਿਲੋਮੀਟਰ ਤੋਂ ਕਰਨਾਲ ਦਾ, ਜੋ ਕਿ ਯੂਪੀ ਦੇ ਬਾਰਡਰ ਦੇ ਉੱਪਰ ਮੰਗਲੌਰਾ ਗਾਂਵ ਤੋਂ ਆਏ ਹੈ ਤੇ ਇਹਨਾਂ ਨੂੰ ਟੋਲ ਪਲਾਜ਼ਿਆਂ ਤੇ ਵੀ ਬੜੀਆਂ ਦਿੱਕਤਾਂ ਆਈਆਂ ਤੇ ਰਸਤੇ 'ਚ ਟ੍ਰੈਫਿਕ ਦੌਰਾਨ ਪ੍ਰਸ਼ਾਸਨ ਦੀਆਂ ਵੀ।
ਮੰਗਲੌਰਾ ਗਾਂਵ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਜਿਹੜੇ ਭਰਾ ਰਾਹਤ ਸਮੱਗਰੀਆਂ ਲੈ ਕੇ ਆ ਰਹੇ ਆ, ਕਿਰਪਾ ਕਰਕੇ ਉਹਨਾਂ ਦਾ ਬਣਦਾ ਸਹਿਯੋਗ ਕੀਤਾ ਜਾਵੇ। ਇਹ ਸਾਡੀ ਅਪੀਲ ਨੂੰ ਜ਼ਰੂਰ ਪ੍ਰਸ਼ਾਸਨ ਅਧਿਕਾਰੀ ਤੇ ਟੋਲ ਪਲਾਜ਼ੇ ਵਾਲੇ ਵੀਰ, ਕੋਈ ਫਰਕ ਨਹੀਂ ਪੈਂਦਾ, ਸਾਰੀ ਉਮਰ ਆਪਾਂ ਕਮਾਈਆਂ ਹੀ ਕਰਨੀਆਂ। ਹੁਣ ਪੰਜਾਬ ਤੇ ਇੱਕ ਵਕਤ ਪਿਆ, ਦੁੱਖ ਦੀ ਘੜੀ ਨਾਲ ਪੰਜਾਬ ਜੂਝ ਰਿਹਾ ਤੇ ਸਾਰੇ ਆਪਦਾ ਬਣਦਾ ਸਹਿਯੋਗ ਕਰੋ, ਕਰ ਵੀ ਰਹੇ ਹੋ, ਇਹ 'ਚ ਕੋਈ ਦੂਜੀ ਗੱਲ ਨਹੀਂ, ਪਰ ਜਿੰਨਾ ਕੁ ਹੋ ਸਕਦਾ ਜਿਹੜੇ ਬਾਹਰੋਂ ਹੋਰ ਸਟੇਟਾਂ 'ਚੋਂ ਵਿਚਾਰੇ ਆ ਰਹੇ ਆ, ਉਹਨਾਂ ਨੂੰ ਆਪਾਂ ਤੰਗ ਪਰੇਸ਼ਾਨ ਨਾ ਕਰੀਏ, ਜਿੰਨਾ ਹੋ ਸਕਦਾ ਉਹਨਾਂ ਦਾ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।